ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸਸਤੇ ਅਤੇ ਟਿਕਾਊ ਟ੍ਰੀ ਗਾਰਡ ਤਿਆਰ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ। ਮੈਂ ਅਕਸਰ ਦੇਖਿਆ ਵੀ ਅੱਜ ਕੱਲ੍ਹ ਨੌਜਵਾਨ ਆਪਣੇ ਪੰਜਾਬ ਦੇ ਬੂਟੇ ਲਗਾ ਰਹੇ ਆ, ਪਰ ਉਹਨਾਂ ਦੀ ਸੇਫਟੀ ਲਈ, ਜਿਵੇਂ ਪਸ਼ੂਆਂ ਤੋਂ ਬਚਾਉਣ ਲਈ, ਅਵਾਰਾ ਪਸ਼ੂਆਂ ਤੋਂ, ਆਪਾਂ ਇੱਕ ਸਸਤੇ ਅਤੇ ਵਧੀਆ ਟ੍ਰੀ ਗਾਰਡ ਤਿਆਰ ਕੀਤੇ ਆ ਬਾਂਸਾਂ ਦੇ। ਬਸ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਲੈ ਤਾਂ ਆਪਾਂ ਦੂਜੇ ਵੀ ਸਕਦੇ ਹਾਂ, ਜਿਵੇਂ ਲੋਹੇ ਵਾਲੀ ਜਾਲੀ ਹੋ ਗਈ ਅਤੇ ਜਿਵੇਂ ਇੱਕ ਪੱਥਰ ਦੇ ਵੀ ਆਉਂਦੇ ਆ, ਉਹ ਵੀ ਲਾ ਸਕਦੇ ਆ, ਪਰ ਆਹ ਸਭ ਤੋਂ ਵਧੀਆ ਅਤੇ ਆਪਾਂ ਘਰੇ ਬੈਠ ਕੇ ਤਿਆਰ ਕਰ ਸਕਦੇ ਹਾਂ। ਚਾਰ ਪੰਜ ਜਾਣੇ ਜਿਵੇਂ ਵੀ ਆਪਣੀ ਟੀਮ ਵਰਕ ਦੇ ਨਾਲ ਇਹ ਆਪਾਂ ਤਿਆਰ ਕਰ ਸਕਦੇ। ਜਿਹੜੀ ਆਹ ਤੁਸੀਂ ਫੱਟੀ ਦੇਖ ਰਹੇ ਹੋ, ਇਹ ਚਾਰ ਫੁੱਟ ਦੀ ਫੱਟੀ ਆ, ਪਰ ਜਿਹੜੀ ਉਹ ਸਾਹਮਣੇ ਪਈ ਆ, ਇਹ ਬਾਰਾਂ ਫੁੱਟ ਦੀ ਇੱਕ ਲੈਂਥ ਆਉਂਦੀ ਹੈ, ਜਾਲੀ ਆਉਂਦੀ ਹੈ। ਇਹਨਾਂ ਨੂੰ ਆਪਾਂ ਕੱਟ ਕੇ ਵਿਚਾਲੋਂ ਛੇ ਛੇ ਫੁੱਟ ਦੀਆਂ ਆਪਾਂ ਲੰਮੀਆਂ ਲੰਮੀਆਂ ਫੱਟੀਆਂ ਕੱਟ ਸਕਦੇ ਹਾਂ। ਇੱਕ ਤਾਂ ਇਹ ਥੋੜ੍ਹੀ ਜਿਹੀ ਮਜ਼ਬੂਤ ਹੋਊਗੀ ਅਤੇ ਬਣਾਉਣੀ ਵੀ ਥੋੜ੍ਹੀ ਜਿਹੀ ਸੌਖੀ ਆ। ਆਪਾਂ ਘਰੇ ਬੈਠ ਕੇ ਆਰਾਮਦਾਰੀ ਦੇ ਨਾਲ ਚਾਰ ਪੰਜ ਜਾਣੇ ਬਣਾ ਸਕਦੇ ਹਾਂ। ਇਸ ਨੂੰ ਬਣਾਉਣ ਲਈ ਜਿਵੇਂ ਚਾਰ ਪੰਜ ਆਪਾਂ ਨੂੰ ਸੋਟੀਆਂ ਚਾਹੀਦੀਆਂ, ਤੁਸੀਂ ਦੇਖ ਸਕਦੇ ਹੋ ਚਾਰ ਸੋਟੀਆਂ ਚਾਹੀਦੀਆਂ। ਇਹਦੀ ਹੈਗੀ ਹੈ ਲੈਂਥ ਸਾਢੇ ਛੇ ਫੁੱਟ ਦੀ ਹੈਗੀ ਇਹ। ਸਾਢੇ ਛੇ ਫੁੱਟ ਦੀ ਜਿੱਥੇ ਤੁਸੀਂ ਬਾਜ਼ਾਰੋਂ ਮਰਜ਼ੀ ਲੈ ਸਕਦੇ ਹੋ, ਇਹ ਬੰਡਲ ਮਿਲ ਜਾਂਦਾ, ਇਹਦੇ ਵਿੱਚ ਵੀਹ ਹੁੰਦੀਆਂ। ਢਾਈ ਸੌ ਦਾ ਪੈਂਦਾ ਆਪਾਂ ਨੂੰ ਇੱਕ ਇਹ। ਜੋ ਜਿਹੜੀ ਪਿਛਲੀ ਜਾਲੀ ਵੇਖੀ ਸੀਗੀ ਤੁਸੀਂ ਫੱਟੀਆਂ ਇਕੱਲੀਆਂ, ਉਹ ਦੋ ਸੌ ਤੀਹ ਰੁਪਈਆਂ ਦੀ ਪੈਂਦੀ ਹੈ। ਇਹਨਾਂ ਨੂੰ ਖੜ੍ਹੀਆਂ ਕਰਕੇ ਤੁਸੀਂ ਚਾਰ ਇਹਨਾਂ ਨੂੰ ਜਿਵੇਂ ਥੱਲੇ ਵਿਛਾ ਕੇ ਵੀ ਤੁਸੀਂ ਇਹ ਬਣਾ ਸਕਦੇ ਹੋ। ਟ੍ਰੀ ਗਾਰਡ ਤਿਆਰ ਕਿਵੇਂ ਕਰਨਾ, ਆਓ ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ। ਇਹਨਾਂ ਨੂੰ ਤਿਆਰ ਕਰਨ ਲਈ ਬਸ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਜੇ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਵਾਧੂ ਟ੍ਰੀ ਗਾਰਡ ਤਿਆਰ ਕਰ ਸਕਦੇ ਹਾਂ ਘਰੇ ਬੈਠ ਕੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਪਾਂ ਇਹਨਾਂ ਨੂੰ ਇੱਕ ਲੰਮਾ ਰੱਖ ਕੇ ਇੱਕ ਆਪਾਂ ਇਹਨਾਂ ਦੇ ਨਾ ਉੱਪਰ ਫੱਟੀ ਲਾਵਾਂਗੇ ਅਤੇ ਇੱਕ ਥੱਲੇ ਫੱਟੀ ਲਾਵਾਂਗੇ। ਥੱਲੇ ਫੱਟੀ ਲਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਬੰਨ੍ਹ ਦਾਂਗੇ ਤਾਰ ਦੇ ਨਾਲ। ਤੁਹਾਨੂੰ ਪਤਾ ਹੀ ਜਿਵੇਂ ਉਹ ਲੈਂਟਰ ਵਾਲੀ ਲੋਹੇ ਵਾਲੀ ਤਾਰ ਹੁੰਦੀ ਆ, ਉਹਨੂੰ ਆਸੇ ਪਾਸੇ ਚੰਗੀ ਤਰ੍ਹਾਂ ਬੰਨ੍ਹ ਕੇ ਅਤੇ ਇੱਕ ਆਪਾਂ ਵਧੀਆ ਜਾਲ ਤਿਆਰ ਕਰਾਂਗੇ। ਇਹ ਜਾਲ ਤਿਆਰ ਕਰਕੇ ਅਤੇ ਇੱਕ ਵਧੀਆ ਇਹਦੀ ਸੇਫਟੀ ਬਹੁਤ ਆ, ਕਿਉਂਕਿ ਇਹਨਾਂ ਦੇ ਵਿੱਚ ਪਸ਼ੂ ਮੂੰਹ ਨਹੀਂ ਮਾਰੂਗਾ, ਅਵਾਰਾ ਪਸ਼ੂ, ਕਿਉਂਕਿ ਲੋਹੇ ਵਾਲਾ ਅਤੇ ਪੱਥਰ ਵਾਲਾ ਜਿਹੜਾ ਕਈ ਵਾਰੀ ਗਲ ਵੀ ਜਾਂਦਾ ਅਤੇ ਕਈ ਵਾਰੀ ਨਾ ਲੋਕ ਪੱਟ ਕੇ ਵੀ ਲੈ ਜਾਂਦੇ, ਜਿਵੇਂ ਕਬਾੜੀ ਅੱਜ ਕੱਲ੍ਹ ਫਿਰਦੇ ਹੁੰਦੇ ਆ। ਪਰ ਆਹ ਵਧੀਆ ਤਰੀਕਾ ਹੈ, ਜੇ ਤੁਸੀਂ ਬਣਾਓਗੇ ਤਾਂ ਘਰ ਦੇ ਵਿੱਚ ਬੈਠ ਕੇ। ਜਿਵੇਂ ਆਹ ਤੁਸੀਂ ਦੇਖ ਲਓ, ਅਸੀਂ ਇੱਕ ਤਿਆਰ ਕੀਤਾ ਜਾਲ, ਤੁਹਾਨੂੰ ਸੈਂਪਲ ਦਿਖਾ ਦਈਏ। ਅਤੇ ਇਹ ਬਹੁਤ ਹੀ ਵਧੀਆ ਬੂਟਿਆਂ ਨੂੰ ਆਸੇ-ਪਾਸੇ ਕਵਰ ਕਰਨ ਲਈ, ਤੁਸੀਂ ਵੀ ਇਹ ਕਰ ਸਕਦੇ ਹੋ। ਇਹ ਬਸ ਤਾਰ ਦੇ ਨਾਲ ਬੰਨ੍ਹ ਕੇ ਚੰਗੀ ਤਰ੍ਹਾਂ। ਜੇ ਤੁਸੀਂ ਇਹਦੇ ਵਿੱਚ ਕੋਈ ਐਕਸ ਫੈਕਟਰ ਜਾਂ ਕਾਂਟੀ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਬਣਾ ਕੇ ਇੱਕ ਵਧੀਆ ਜਾਲ ਤਿਆਰ ਕਰ ਸਕਦੇ ਹੋ। ਜਾਂ ਤਾਂ ਇਹਦੇ ਵਿੱਚ ਤੁਸੀਂ ਤਿੰਨ ਲਾ ਸਕਦੇ ਹੋ ਅਤੇ ਜਾਂ ਇਹਨੂੰ ਚੌਰਸ ਇੱਕ ਡੱਬਾ ਬਣਾ ਕੇ ਲਾ ਸਕਦੇ ਹੋ। ਤੁਹਾਨੂੰ ਦਿਖਾਉਣੇ ਅੱਗੇ ਵੀਡੀਓ ਦੇ ਵਿੱਚ ਵੀ ਇਹ ਕਿਵੇਂ ਤਿਆਰ ਹੁੰਦਾ। ਅਤੇ ਤੁਹਾਨੂੰ ਜਿਵੇਂ ਤੁਸੀਂ ਵੇਖਿਆ ਸੀਗਾ ਪਹਿਲਾਂ ਵੀ ਆਸੇ-ਪਾਸੇ ਜੋ ਬੂਟਿਆਂ ਦੇ ਲੱਗੇ ਸੀਗੇ, ਕਵਰ ਕੀਤਾ ਸੀਗਾ ਉਹਨਾਂ ਨੂੰ, ਅਤੇ ਇੱਕ ਵਧੀਆ ਆਪਾਂ ਬੂਟਿਆਂ ਦੀ ਸੇਫਟੀ ਲਈ ਇਹ ਬਣਾ ਸਕਦੇ ਹਾਂ। ਜੇ ਤੁਸੀਂ ਕਹਿੰਦੇ ਆ ਵੀ ਆਪਾਂ ਬਣੇ ਬਣਾਏ ਲੈ ਕੇ ਆਪਾਂ ਨੂੰ ਹੈ ਨਾ, ਪਰ ਉਹ ਥੋੜ੍ਹੇ ਜਿਹੇ ਮਹਿੰਗੇ ਪੈਂਦੇ ਆ। ਜਿਵੇਂ ਹੁਣ ਉਹਦਾ ਰੇਟ ਦੱਸ ਦਈਏ ਵੀ ਹਜ਼ਾਰ ਬਾਰਾਂ ਸੌ ਦਾ ਆਪਾਂ ਨੂੰ ਇੱਕ ਲੋਹੇ ਵਾਲਾ ਜਾਲ ਪੈਂਦਾ ਅਤੇ ਜਿਹੜਾ ਪੱਥਰ ਵਾਲਾ ਉਹ ਸੱਤ ਅੱਠ ਸੌ ਦਾ ਪੈਂਦਾ। ਪਰ ਇਸ ਦਾ ਰੇਟ ਆ ਜਿਹੜਾ ਆਪਾਂ ਨੂੰ ਇੱਕ ਬੂਟੇ ਦੇ ਮਗਰ ਸੌ ਡੇਢ ਸੌ ਦਾ ਪੈਂਦਾ ਆਪਾਂ ਨੂੰ। ਤੁਸੀਂ ਆਹ ਸੈਂਪਲ ਦੇ ਸਕਦੇ ਹੋ, ਅਸੀਂ ਇਹ ਵੀ ਤਿਆਰ ਕੀਤਾ ਸੀਗਾ। ਪਰ ਜੇ ਆਪਣੇ ਕੋਲੇ ਪੈਸੇ ਘੱਟ ਆ, ਆਪਾਂ ਇੰਨਾ ਪੈਸਾ ਨਹੀਂ ਲਾਉਣਾ ਹੈ ਨਾ, ਆਪਣੇ ਕੋਲੇ ਬਜਟ ਘੱਟ ਆ, ਜਿਵੇਂ ਆਪਾਂ ਇਸ ਤਰ੍ਹਾਂ ਦਾ ਵੀ ਨਹੀਂ ਤਿਆਰ ਕਰਾਂਗੇ, ਫਿਰ ਆਪਾਂ ਹੈ ਨਾ ਬਾਂਸ ਵਾਲਾ ਹੀ ਤਿਆਰ ਕਰਾਂਗੇ, ਕਿਉਂਕਿ ਅਸੀਂ ਇੱਕ ਸੈਂਪਲ ਤਿਆਰ ਕੀਤਾ ਸੀ। ਕਾਮਯਾਬ ਤਾਂ ਇਹ ਵੀ ਹੈਗਾ, ਪਰ ਡਰ ਰਹਿੰਦਾ ਵੀ ਇਹਨੂੰ ਕੋਈ ਲਾ ਕੇ ਨਾ ਲੈ ਜਾਏ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਆਪ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ।